ਸਾਡੇ ਜ਼ਿਲ੍ਹੇ ਬਰਨਾਲੇ ਦੇ ਲਈ ਜਿਹੜੀ ਵੱਡੀ ਸਮੱਸਿਆ ਹੁੰਦੀ ਸੀ ਕਿ ਯੂਰੀਆ ਤੇ ਡੀਏਪੀ ਦੀ ਰੇਹ ਦੀ, ਜਦੋਂ ਸਾਨੂੰ ਰਾਮਪੁਰੇ, ਮਾਨਸਾ, ਸੰਗਰੂਰ ਜਾਂ ਲਾਸਟ ਤਾਂ ਸਾਨੂੰ ਮੋਗੇ ਤੱਕ ਵੀ ਜਾਣਾ ਪਿਆ ਸੀਗਾ। ਸੋ ਅਸੀਂ ਪੂਰੇ ਜ਼ਿਲ੍ਹੇ ਦਾ ਸਾਡਾ ਪ੍ਰਸ਼ਾਸਨ ਤੇ ਸਾਡਾ ਭਰਾ ਗੁਰਜੰਟ, ਅਸੀਂ ਬੜੇ ਲੰਮੇ ਟਾਈਮ ਤੋਂ ਲੱਗੇ ਹੋਏ ਸੀ ਤੇ ਸਾਡੇ ਅਹ, ਜਿਹੜੇ ਚੰਬਲ ਫਰਟੀਲਾਈਜ਼ਰ ਦੇ ਜਿਹੜੇ ਆਫੀਸਰਸ ਨੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਸਾਡੀ ਚੱਲ ਰਹੀ ਸੀ ਤਾਂ ਬਹੁਤ ਹੀ ਅੱਜ ਭਾਗਾਂ ਭਰਿਆ ਦਿਨ ਹੈ ਕਿ ਯੂਰੀਆ ਦਾ ਜਿਹੜਾ ਪਹਿਲਾ ਰੈਕ ਅੱਜ ਸਾਡੇ ਤਪੇ ਦੀ ਪਲੇਟੀ ਦੇ ਵਿੱਚ ਪਹੁੰਚਿਆ। ਇਹਦੇ ਨਾਲ ਸਾਡੇ ਕਿਸਾਨਾਂ ਦੀ ਹੈ ਜਿਹੜੀ ਉਹਦਾ ਸਮੱਸਿਆ ਹੱਲ ਹੋਣੀ ਹੋਣੀ ਆ। ਜਿਹੜੇ ਸਾਡੇ ਇੱਥੇ ਟਰੱਕ ਆਪਰੇਟਰ ਨੇ, ਜਿਹੜੀ ਸਾਡੀ ਲੇਬਰ ਹੈ ਤੇ ਸਾਡਾ ਜਿਹੜਾ ਤਪੇ ਦਾ ਬਿਜ਼ਨਸ ਹੈ, ਇਹਦੇ ਨਾਲ ਉਹ ਵੀ ਵਧਣਾ ਹੈ, ਕਿਉਂਕਿ ਜਦੋਂ ਟ੍ਰੇਨਾਂ ਭਰ ਕੇ ਆਉਣਗੀਆਂ ਤਾਂ ਉਹਨਾਂ ਨੂੰ ਅ, ਜਿਹੜਾ ਵੱਖ-ਵੱਖ ਸੁਸਾਇਟੀਆਂ ਤੱਕ ਪਹੁੰਚਾਉਣ ਲਈ ਸਾਡੀ ਟਰਾਂਸਪੋਰਟੇਸ਼ਨ ਦਾ ਜਿਹੜਾ ਸਿਸਟਮ ਆ, ਉਹਨੂੰ ਵੀ ਪੈਸਾ ਮਿਲੂਗਾ, ਸਾਡੇ ਲੇਬਰ ਨੂੰ ਵੀ ਮਿਲੂਗਾ। ਤੇ ਸਭ ਤੋਂ ਵੱਡੀ ਵਧਾਈ ਮੈਂ ਸਾਡੇ ਪੂਰੇ ਬਰਨਾਲੇ ਜ਼ਿਲ੍ਹੇ ਦੇ ਕਿਸਾਨਾਂ ਨੂੰ ਦੇਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਰੇਹ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ ਆਊਗੀ, ਪੂਰਾ ਪ੍ਰੋਪਰ ਸਾਡੀਆਂ ਸੁਸਾਇਟੀਆਂ ਦੇ ਵਿੱਚ ਰੇਹ ਜਾਊਗਾ। ਔਰ ਇਹਦੇ ਲਈ ਮੈਂ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਅਸੀਂ ਜਦੋਂ ਵੀ ਉਹਨਾਂ ਨੂੰ ਗੁਹਾਰ ਦਵਾਈ ਲਾਈ ਅ, ਇਸ ਰੈਕ ਦੇ ਲਈ ਤਾਂ ਉਹਨਾਂ ਨੇ ਹਮੇਸ਼ਾ ਸਾਡਾ ਜਿਹੜਾ ਸਾਥ ਦਿੱਤਾ। ਸਾਡੇ ਜ਼ਿਲ੍ਹੇ ਦਾ ਜਿਹੜਾ ਪ੍ਰਸ਼ਾਸਨ ਖੜਾ ਤੇ ਅਸੀਂ ਪ੍ਰਸ਼ਾਸਨ ਦੇ ਨਾਲ ਜਿਹੜਾ ਰਾਬਤਾ ਦਾ ਚਿੱਠੀ ਪੱਤਰ ਕਰਕੇ, ਟੈਲੀਫੋਨਿਕ ਜਿਹੜਾ ਸੰਪਰਕ ਕਰਕੇ ਅਸੀਂ ਅੱਜ ਇਹ ਜਿਹੜਾ ਰੈਕ ਆ, ਇਹ ਅਸੀਂ ਇੱਥੇ ਲੈ ਕੇ ਆਉਣ ਦੇ ਵਿੱਚ ਜਿਹੜਾ ਉਹ ਸਾਰੇ ਸਾਥੀਆਂ ਦੀ ਮਿਹਨਤ ਦੇ ਸਦਕਾ ਤੇ ਸਾਡੇ ਸਾਰਿਆਂ ਦੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਸਫਲ ਹੋਏ ਆ। ਔਰ ਇਹਦੀ ਵਧਾਈ ਮੈਂ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦਿੰਦਾ ਤੇ ਸਾਡੇ ਭਰਾ ਗੁਰਜੰਟ ਨੂੰ ਵੀ ਦਿੰਦਾ, ਜਿਹੜਾ ਸਾਡਾ ਪੁਰਾਣਾ ਸਾਥੀ ਵੀ ਹੈਗਾ, ਕਿਉਂਕਿ ਸਾਰਿਆਂ ਦੀ ਮਿਹਨਤ ਦੇ ਨਾਲ ਜਦੋਂ ਕੋਈ ਕਿਲੇ ਸਰ ਹੁੰਦੇ ਆ, ਜਦੋਂ ਜਿੱਤਾਂ ਦੇ ਸਾਜ਼ ਕਿਸੇ ਦੇ ਅ, ਤਾਜ ਸਿਰ ਤੇ ਸਜਦੇ ਆ, ਤਾਂ ਸਾਰਿਆਂ ਦੀ ਮਿਹਨਤ ਦੇ ਨਾਲ। ਸੋ ਚਾਹੇ ਚੰਬਲ ਫਰਟੀਲਾਈਜ਼ਰ ਵਾਲੇ ਹੋਣ, ਚਾਹੇ ਸਾਡਾ ਪ੍ਰਸ਼ਾਸਨ ਹੋਵੇ, ਚਾਹੇ ਸਾਡੇ ਭਰਾ ਹੋਣ, ਸਾਰਿਆਂ ਦੀ ਮਿਹਨਤ ਦੇ ਨਾਲ ਅੱਜ ਬੜਾ ਬੜਾ ਭਾਗਾਂ ਭਰਿਆ ਦਿਨ ਆ ਜਿਹੜਾ ਉਹ ਸਾਡੇ ਲਈ ਹੈਗਾ। ਤੇ ਮੈਂ ਇੱਥੇ ਸਾਰੇ ਬਰਨਾਲੇ ਜ਼ਿਲ੍ਹੇ ਦੇ ਕਿਸਾਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਰੇਹ ਦੀ ਹੈ ਜਿਹੜੀ ਉਹ ਬਿਲਕੁਲ ਸਮੱਸਿਆ ਨਹੀਂ ਆਉਣੀ। ਧੰਨਵਾਦ।
ਸਾਡੇ ਨਾਲ ਐਸਡੀਐਮ ਤਪਾ ਆਯੂਸ਼ ਗੋਇਲ ਜੀ ਵੀ ਆ, ਉਹਨਾਂ ਨਾਲ ਗੱਲ ਕਰਦੇ ਆ। ਸਰ, ਅੱਜ ਆਪਣੇ ਇੱਥੇ ਰੈਕ ਲੱਗਿਆ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
सभी को सत श्री अकाल। ये बहुत बहुत बधाई की बात है कि भाई ਅਸੀਂ ਇਧਰ ਰੈਕ ਲਗਿਆ ਹੈ। अब ਅਸੀਂ ਕਿਹੜੇ ਵੀ ਨਿਰਭਰ ਨਹੀਂ रहेंगे। अभी ਸਾਡੇ ਕਿਸਾਨ ਡਾਇਰੈਕਟਲੀ ਮਿਲੂਗਾ, ਕੋਈ ਕੈਪਚਰ ਨਹੀਂ ਕਰ ਸਕੂਗਾ। ਸਾਡੇ ਕਿਸਾਨ ਨੇ ਬਹੁਤ ਬਹੁਤ ਵਧਾਈਆਂ। सभी जिला प्रशासन, सभी नेतागण, सभी यहाँ पे जो भी ਯੂਨੀਅਨ ਦੇ ਲੋਕ ਹੈ, ਸਭੀ ਨੇ ਬਹੁਤ ਬਹੁਤ ਮਿਹਨਤ ਕੀਤੀ ਹੈ। ਉਹਨਾਂ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਹਿਸਟੋਰਿਕ ਮੋਮੈਂਟ ਹੈ, ਬਹੁਤ ਹੀ ਇਤਿਹਾਸਿਕ ਮੋਮੈਂਟ ਹੈ ਕਿ ਇਤਨੀ ਬੜੀ ਰੈਕ ਸਾਡੇ ਤਪਾ ਵਿੱਚ ਆਈ ਹੈ। ਤਾਂ ਆਪਣੀ ਤਪਾ ਮੰਡੀ ਵੀ ਔਰ ਸਾਰੇ ਜਿਤਨੇ ਵੀ ਕਿਸਾਨ ਹੈ, ਉਹਨਾਂ ਦੀ ਵਿਕਾਸ ਕੇ लिए मैं बहुत बहुत बधाई देना चाहता हूँ। बहुत बहुत धन्यवाद।
ਹਾਂਜੀ, ਇਹ- ਇਹ ਤੁਹਾਡਾ ਕੀ ਕਹਿਣਾ ਈਡੀ ਸਾਹਿਬ?
ਅਹ ਸਾਡੇ ਜੀ ਇਸ ਤੋਂ ਪਹਿਲਾਂ ਕੋਈ ਰੇਲ ਹੈਡ ਨਹੀਂ ਸੀ ਡਿਸਟ੍ਰਿਕਟ ਦੇ ਵਿੱਚ। ਸਾਨੂੰ ਧੂਰੀ ਜਾਂ ਰਾਮਪੁਰਾ ਰੇਲ ਹੈਡ ਜਿਹੜਾ ਸਭ ਤੋਂ ਨੇੜੇ ਸੀ, ਐਂਡ ਹਰ ਵਾਰ ਜਦੋਂ ਵੀ ਸਾਡਾ ਕੋਟਾ ਜਿਹੜਾ ਯੂਰੀਆ ਦਾ ਆਉਂਦਾ ਸੀ, ਸਾਨੂੰ ਜੱਦੋ-ਜਹਿਦ ਕਰਕੇ ਆਪਣਾ ਕੋਟਾ ਲੈਣਾ ਪੈਂਦਾ ਸੀ। ਐਂਡ I think ਅੱਜ ਤੋਂ ਬਾਅਦ ਸਾਡੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਅਹ ਸਾਰੀ ਸਾਂਝੀ ਐਫਰਟ ਨਾਲ ਇਹ ਕਾਰਜ ਸੰਪੰਨ ਹੋਇਆ। I think ਆਪਣੇ ਸਾਰਿਆਂ ਲਈ ਬਹੁਤ ਹੀ ਖੁਸ਼ੀ ਔਰ ਵਧਾਈ ਦੀ ਗੱਲ ਹੈ। ਧੰਨਵਾਦ ਜੀ।